ਬੀਤੇ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦੀ ਹੋਈ ਮੌਤ, ਜਿਸ ਦੇ ਸ਼ੱਕ ਦੇ ਆਧਾਰ ਤੇ ਪੁੱਛਗਿੱਛ ਕਰਨ ਲਈ ਪਿੰਡ ਮਸੀਤਾ ਦੇ 2 ਨੌਜਵਾਨਾਂ ਨੂੰ ਸੁਲਤਾਨਪੁਰ ਲੋਧੀ ਦੇ ਥਾਣੇ ਵਿੱਚ ਪਰਿਵਾਰਕ ਮੈਂਬਰ ਕੱਲ ਸਵੇਰੇ 10 ਵਜੇ ਆਪ ਛੱਡ ਕੇ ਗਏ ਸਨ। ਅੱਜ ਸਵੇਰੇ 10 ਵਜੇ ਦੇ ਕਰੀਬ ਦੋਨਾਂ ਵਿੱਚੋਂ ਇੱਕ ਮੁੰਡੇ ਦੀ ਹੋ ਗਈ ਮੌਤ, ਜਿਸ ਦੇ ਵਿਰੁੱਧ ਵਿੱਚ ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੇ ਬਾਹਰ ਰੋਡ ਜਾਮ ਕੀਤਾ ਗਿਆ। ਪੁਲਿਸ ਦਾ ਪੱਖ ਜਾਣਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਰੀ ਘਟਨਾ ਬਾਰੇ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਤੁਸੀਂ ਦੇਖ ਰਹੇ ਹੋ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀ।
ਪੁੱਛਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ
ਮਾਮਲਾ ਕੁਝ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆਪ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਉਹ ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ?
ਹਾਂਜੀ, ਦੋਵਾਂ ਭਰਾਵਾਂ ਨੂੰ।
ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਪੁੱਛਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਤੇ ਨਾਲ ਵੀ ਨਹੀਂ ਗਏ। ਹਾਂਜੀ, ਇਹ ਗੱਲ ਹੋਈ।
ਰਾਤ ਹੋਇਆ ਕੀ ਦਰਅਸਲ?
ਰਾਤ ਕੁਝ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ।
ਕਿੰਨੇ ਕੁ ਵਜੇ?
ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ। ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ। ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਿਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਝ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ
ਨਹੀਂ, ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ
ਮੁੱਕਾ ਪਿਆ ਸੀਗਾ, ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ।
ਨਸ਼ਾ ਪਤਾ
ਕਰਦਾ ਸੀ, ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ। ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਸੀ।
ਆਪ ਹੀ।
ਹਾਂਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਪਤਾ ਨਹੀਂ ਜੀ।
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੇ ਆ।
ਤੁਸੀਂ ਹੁਣ ਥੋੜੇ ਜਿਹਾ
ਬੋਲਣਾ ਤੇ ਨਾ। ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ ਜੀ ਇਹ?
ਮੇਰਾ ਨਾਮ ਬਿੰਦਰ ਆ।
ਜੀ।
ਕੀ ਘਟਨਾ ਹੋਈ ਤੁਹਾਡੇ ਬੱਚੇ ਨਾਲ?
ਘਟਨਾ ਹੋਈ ਕਿ ਪੁਲਿਸ ਵਾਲਿਆਂ ਨੇ ਮਾਰ ਦਿੱਤਾ।
ਪੁਲਿਸ ਨੇ ਮਾਰ ਦਿੱਤਾ? ਕੀ ਕਿਸ ਕੰਮ ਦੇ ਵਿੱਚ ਅਰੈਸਟ ਪਾਈ ਸੀ?
ਅਸੀਂ ਕੱਲ ਛੱਡ ਕੇ
ਕੱਲ੍ਹ ਅਸੀਂ ਪੇਸ਼ ਕਰਕੇ ਗਏ ਹਾਂ।
ਹਾਂ, ਆਪ ਪੇਸ਼ ਕਰਦੇ?
ਸਰਪੰਚ ਦਾ ਮੁੰਡਾ ਮੁੱਕ ਗਿਆ ਆਪ, ਠੀਕ ਆ। ਇਹਨਾਂ ਨੇ ਮੇਰੇ ਨਿਆਣੇ ਦਾ ਨਾਂ ਲਾਤਾ, ਦੱਸਣ ਗਏ, ਇਹਨਾਂ ਨੂੰ ਫਸਾਤਾ ਵੀ ਤੁਸੀਂ ਇਹ ਦੇਖ ਕੇ ਆਏ, ਦੇਖ ਕੇ ਦੱਸਿਆ ਆਣ ਕੇ।
ਕੁੱਟਿਆ ਵਾ ਨਾ।
ਠੀਕ ਆ। ਆਣ ਕੇ ਜਦੋਂ ਦੱਸਿਆ ਤੇ ਫਿਰ ਜਦੋਂ ਮੁੰਡੇ ਘੱਲੇ ਨਾਲ ਇਹਨਾਂ ਨੇ ਜਾ ਕੇ ਤੇ ਆ ਮੁੰਡੇ ਮੇਰੇ ਨੇ ਜਾ ਕੇ ਦੱਸਿਆ ਵੀ ਕੀ ਹੋਇਆ। ਤੇ ਇਸ ਕਰਕੇ ਇਹਨਾਂ ਨੇ ਆਪਦੇ ਮੁੰਡੇ ਨੂੰ ਸਾਂਭ ਸੂਟ ਕੇ ਫੇਰ ਕੰਮ ਕੀਤਾ।
ਨਹੀਂ, ਮੁੰਡਾ ਸਰਪੰਚ ਦਾ ਕਿਵੇਂ ਮਰਿਆ?
ਨਹੀਂ ਕਰਵਾਇਆ।
ਸਰਪੰਚ ਦਾ ਮੁੰਡਾ ਕਿਵੇਂ ਮਰਿਆ ਸੀ?
ਉਹਨੇ ਆਪ ਟੀਕਾ ਲਾਇਆ।
ਠੀਕ ਹੈ।
ਹਾਂਜੀ।
ਅੱਛਾ, ਤੇ ਇਹ ਬੱਚੇ ਜਿਹੜੇ ਆ, ਇਹ ਵੀ ਕੁਝ ਗਲਤ ਸੀ?
ਇਹਨੇ ਮੁੰਡੇ ਨਹੀਂ, ਇਹ ਨਹੀਂ, ਇਹ ਸਹੀ ਸੀ। ਮੇਰਾ ਮੁੰਡਾ ਜਿਹੜਾ ਮੁੱਕ ਗਿਆ।
ਜਿਹੜਾ ਦੂਜਾ ਦੋਵੇਂ ਬ੍ਰਦਰ ਸੀਗੇ ਕਸਟਡੀ ਦੇ ਵਿੱਚ?
ਦੂਜਾ ਕਿਹੜਾ ਸੀਗਾ?
ਹਾਂਜੀ।
ਤੁਸੀਂ ਨਾਲ ਸੀਗੇ?
ਹਾਂਜੀ।
ਹਸਪੀਟਲ ਲਿਆਂਦਾ ਗਿਆ ਉਹਨਾਂ ਨੂੰ?
ਹਾਂਜੀ, ਮਾਰ ਕੇ ਲਿਆਂਦਾ ਗਿਆ ਹਸਪੀਟਲ ਤੋਂ ਥਾਣੇ।
ਥਾਣੇ।
ਹਾਂਜੀ, ਤੁਸੀਂ ਮੁੱਕੇ ਪੈਣ ਲਿਆਂਦਾ ਉਹਨਾਂ ਨੇ।
ਬਸ ਮੈਨੂੰ ਨਿਆਂ ਚਾਹੀਦਾ, ਮੇਰਾ ਪੁੱਤ ਮੈਨੂੰ ਦੇ ਦੇਣਾ।
ਸਰਪੰਚ ਨੇ, ਮੈਂਬਰਾਂ ਨੇ ਸਾਰਿਆਂ ਨੇ ਰਲ ਕੇ ਕੁੱਟਿਆ ਰਾਤ ਨੂੰ।
ਮੈਨੂੰ ਮੇਰਾ ਨਿਆਂ ਚਾਹੀਦਾ। ਮੇਰਾ ਪੁੱਤ ਮੈਨੂੰ ਦੇ ਦੇਣ ਤੇ ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਨਹੀਂ ਤੇ ਮੈਂ ਕਾਰਵਾਈ ਕਰੂੰਗੀ ਇਹਨਾਂ ਤੇ, ਪੁਲਿਸ ਵਾਲਿਆਂ ਤੇ ਵੀ, ਸਰਪੰਚ ਤੇ ਵੀ।
ਥਾਣੇ ਦੇ ਵਿੱਚ।
ਠੀਕ ਆ।
ਪੁਲਿਸ ਨੇ ਪਰਚਾ ਦਰਜ ਕੀਤਾ ਜਾਂ ਪੁੱਛ ਗਿੱਛ ਲਈ ਬੁਲਾਇਆ ਗਿਆ ਸੀ?
ਪਾਣ ਚੋਣ ਵਾਸਤੇ
ਸ਼ੱਕ ਦਾ।
ਤੁਸੀਂ ਆਪ ਛੱਡ ਕੇ ਗਏ ਮੁੰਡਾ ਥਾਣੇ ਕਿ ਪੁਲਿਸ ਲੈ ਕੇ
ਤੁਸੀਂ ਆਪ ਛੱਡ ਕੇ ਗਏ ਸੀ ਜਾਂ ਪੁਲਿਸ ਨੇ ਅਰੈਸਟ ਕੀਤਾ?
ਆਪ ਛੱਡ
ਆਪ ਛੱਡ ਕੇ।
ਹੋਰ ਕਿਹੜਾ ਕਰਾ ਲੈਣ ਨੂੰ ਬੋਲਣਾ ਹੁੰਦਾ।
ਹਾਂ ਸਰ, ਇੱਕ ਨੌਜਵਾਨ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ ਹੈ?
ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਹਾਂ ਮੈਜਿਸਟ੍ਰੇਟ ਸਾਹਿਬ ਕੋਲ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਆਉਣਗੇ, ਉਸ ਹਿਸਾਬ ਨਾਲ ਜੋ ਵੀ ਕਾਰਵਾਈ ਬਣਦੀ ਹੋਈ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ, ਅਸੀਂ ਕਾਨੂੰਨ ਮੁਤਾਬਕ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ ਮੈਜਿਸਟ੍ਰੇਟ ਸਾਹਿਬ ਤੋਂ ਅਸੀਂ ਕਲੀਅਰ ਕਰ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਆ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ।
ਇਨਵੈਸਟੀਗੇਸ਼ਨ ਵਿੱਚ ਵਿਸ਼ੇ ਹੈਗੀ ਹੈ ਤੇ ਜਿਹੜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਵੇ। ਐਸੀ ਵੈਸੀ ਤੇ ਅਜੇ ਤੱਕ ਕੋਈ ਗੱਲ ਨਹੀਂ।
ਇਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਦਾ ਜਿਹੜਾ ਸੀਗਾ, ਉਸਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ ਦੇ।
ਪੁੱਛਗਿੱਛ ਦੌਰਾਨ।
ਇਹ ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕੀ?
ਵੀਰਪਾਲ ਸਿੰਘ ਸੀਗਾ।
ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ।